ਯਾ ਅੱਜ ਇੱਕ ਆਪਾਂ ਐਸੀ ਵੀਡੀਓ ਦੇਖਣ ਲੱਗੇ ਹਾਂ ਕਿ ਜਿਹਦੇ ਵਿੱਚ ਹਰ ਚੀਜ਼ ਹੀ ਪੁੱਠੀ ਹੈ, ਲੇਕਿਨ ਬੰਦਾ ਸਿੱਧਾ।
ਹਾਂਜੀ।
Dhadrian wale ਇੱਕ ਆਸਟ੍ਰੇਲੀਆ ਦੇ ਵਿੱਚ ਇੱਕ ਐਸਾ ਘਰ ਵਿਜ਼ਿਟ ਕਰਵਾ ਰਹੇ ਨੇ, ਵਲੌਗ ਬਣਾਇਆ ਉਹਨਾਂ ਨੇ ਕਿ ਉੱਥੇ ਘਰ ਦੀ ਹਰ ਚੀਜ਼ ਹੀ ਪੁੱਠੀ ਹੈ।
ਹੂੰ। ਇਹ ਤੇ ਸੁਣਿਆ ਕਿ ਵੀ ਹਰ ਚੀਜ਼ ਸਿੱਧੀ ਹੁੰਦੀ ਤੇ ਬੰਦਾ ਪੁੱਠਾ ਹੁੰਦਾ।
ਹਾਂ, ਨਹੀਂ, ਉਹਨਾਂ ਨੇ ਆਖਿਆ ਕਿ ਘਰ ਚੀਜ਼ ਪੁੱਠੀ ਹੈ ਤੇ ਬੰਦਾ ਸਿੱਧਾ ਉਹਦੇ 'ਚ।
ਸਹੀ।
ਈਵਨ ਕਿ ਹਰ ਚੀਜ਼, ਯਾਨੀ ਕਿ ਆ ਜਿਹੜੇ ਪੱਖੇ ਨੇ ਥੱਲੋਂ ਤਾਂਹ ਨੂੰ ਲੱਗੇ ਨੇ, ਤੇ ਜਿਹੜਾ ਕੋਈ ਹਰ ਚੀਜ਼ ਹੀ ਪੁੱਠੀ ਉਸ ਘਰ ਦੇ ਵਿੱਚ।
ਹਾਂਜੀ, ਅਸੀਂ ਉਹਨਾਂ ਨੂੰ ਫਾਲੋ ਕਰਦੇ ਰਹਿੰਦੇ ਆ ਤੇ ਉਹ ਅੱਜ ਕੱਲ੍ਹ ਮੇਰਾ ਖਿਆਲ ਆਸਟ੍ਰੇਲੀਆ 'ਚ ਨੇ।
ਹਾਂ ਹਾਂ ਉਹਨਾਂ ਵੀਡੀਓ ਦੇਖਣੇ ਆ, ਦੇਰ ਨਹੀਂ ਕਰਦੇ ਦੋਸਤੋ, ਵੀਡੀਓ ਬੜੀ ਇੰਟਰਸਟਿੰਗ ਐਂਡ ਤੇ ਗੱਲਬਾਤ ਕਰਨਾ।
ਹਾਂਜੀ, ਸਿੱਧੇ ਘਰ ਤਾਂ ਬਹੁਤ ਵੇਖੇ ਐ, ਆ ਪੁੱਠਾ ਘਰ ਹੈ। ਦੇਖੋ, ਗੱਡੀ ਉੱਤੇ ਖੜੀ ਹੈ। ਸਾਰਾ ਹੀ ਪੁੱਠਾ ਘਰ ਹੈ। ਤੁਹਾਨੂੰ ਅੰਦਰੋਂ ਵੀ ਦਿਖਾ ਦਿੰਦੇ ਆ, ਚੰਗੀ ਤਰ੍ਹਾਂ ਦੇਖ ਲਓ।
ਗੱਡੀ ਉਤਾਂ ਕਿਸ ਤਰ੍ਹਾਂ
ਆਵੇ ਜਾਂਦੇ ਨੂੰ ਵੀਡੀਓ ਮਿਊਜ਼ਿਕ ਲਾਇਆ।
ਹਾਂ, ਆ ਦਿਖਾ ਦਿਓ। ਵੇਖੋ ਜੀ, ਪੌੜੀਆਂ ਉੱਪਰ ਨੂੰ ਚੜ੍ਹਦੀਆਂ ਨੇ, ਗਮਲੇ ਪੁੱਠੇ ਪਏ ਨੇ।
ਪੌੜੀਆਂ
ਉਹ ਬਾਥਰੂਮ ਪੁੱਠਾ,
ਓ
ਟੋਇਲਟ ਵੀ ਪੁੱਠੀ ਏ,
ਮੋੜ ਉੱਪਰ ਨੂੰ ਲੱਗੇ, ਉਹ ਯੂਜ਼ ਕਿਵੇਂ ਕਰਦੇ ਆ?
ਟੱਬ ਪੁੱਠਾ ਲੱਗਾ ਹੈ। ਚਲੋ, ਆਸਮਾਨ ਵੀ ਸਾਰਾ ਪੁੱਠਾ ਪਿਆ। ਉਹ ਆਹ ਸਾਰੇ ਮੈਡਲ ਵੀ ਪੁੱਠੇ, ਆਹ ਵੀ ਪੁੱਠਾ। ਛੱਤ ਥੱਲੇ ਐ, ਉੱਤੇ ਬੁੱਡਣ ਲੱਗੀ ਏ। ਬੈੱਡ ਵੀ ਪੁੱਠਾ।
ਗੱਲ
ਉਹ ਵੇਖ ਯਾਰ,
ਵਾਹ, ਆ ਵੀ ਅਲਮਾਰੀਆਂ, ਅਲਮਾਰੀਆਂ ਪੁੱਠੀਆਂ।
ਇਹਦੇ ਤੇ ਸੌਦਾ ਕਿਵੇਂ ਹੋਣਾ?
ਆ ਵੇਖੋ, ਸਮਾਨ ਸਾਰਾ ਪਿਆ।
ਵੈਸੇ ਆਰਟੀਫੀਸ਼ੀਅਲ ਹੈ ਨਾ।
ਉਹ ਸਾਰਾ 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 ਪੁੱਠਾ। ਜੇ ਆਪਾਂ ਮੋਬਾਈਲ ਉਲਟਾ ਕਰੀਏ ਫਿਰ ਸਿੱਧਾ ਨਹੀਂ।
ਆ ਵੀ ਸਾਰਾ ਕੁਝ ਨਿਸ਼ਾਨੀਆਂ ਪੁੱਠੀਆਂ।
ਫਿਰ ਇਹ ਇਹ ਪੁੱਠਾ ਹੋ ਜਾਏਗਾ, dhadrian ਵਾਲਾ ਪੁੱਠਾ ਹੋ ਜਾਏਗਾ।
ਆ ਵੀ ਪੁੱਠਾ, ਹਰ ਚੀਜ਼ ਹੀ ਪੁੱਠੀ। ਮੈਟ ਆ, ਆ ਦੇਖ ਮੈਟ ਔਰ ਥੱਲੇ ਆ ਵੀ ਨਕਸ਼ਾ ਪੁੱਠਾ।
ਉਹ ਨਕਸ਼ੇ ਵੀ ਪੁੱਠੇ ਹੈ।
ਆ ਵੇਖੋ, ਆ ਬੈੱਡ ਵੀ ਪੁੱਠਾ ਲੱਗਾ, ਉਹ ਚੇਅਰ ਉਹ ਵੀ ਪੁੱਠਾ ਲਾਇਆ ਇਹਨਾਂ ਨੇ।
ਉਹ ਉੱਥੇ ਵੀ ਉੱਥੇ ਬੈਠ
ਹਾਂਜੀ, ਹੁਣ ਉੱਪਰ ਚੱਲੇ ਆ।
ਮੈਨੂੰ ਤੇ ਕਿਤੇ ਚੱਲਣਾ
ਪੌੜੀਆਂ ਸਿੱਧੀਆਂ
ਉਹਦੇ ਜੇ ਅੰਦਰ ਬਣਾਈ ਨਾ ਉਹ
ਉਹ ਗੱਡੀ ਖੜੀ ਪੁੱਠੀ।
ਕਿ ਉਹ ਬਾ- ਉੱਤੇ ਕੱਸੀ ਹੋਈ ਨਟਾਂ ਦੇ ਨਾਲ ਹਨਾ।
ਓ
ਕੋਈ ਤੇ ਉਹਨਾਂ ਨੇ ਲਾਈ ਲਿੰਕ ਲਾਇਆ ਜਿਹੜਾ
ਆ ਵੀ
ਇੱਥੇ ਵੀ ਪੁੱਠਾ।
ਹਰ ਚੀਜ਼ ਪੁੱਠੀ। ਓ ਡਾਈਨਿੰਗ ਟੇਬਲ ਪੁੱਠਾ। ਆ ਵੀ ਵੇਖੋ, ਕਿਚਨ ਸਾਰੀ ਪੁੱਠੀ। ਆ ਉੱਤੇ
ਉਹ ਜਿਹੜੇ ਪਖੰਡੀ ਮੌਲਵੀ ਨਾ, ਉਹਨਾਂ ਨੂੰ ਇਹਨੇ ਹੀ ਖਾਣਾ ਦੇਣਾ।
ਆ ਦੇਖੋ, ਟੀਵੀ ਵੀ ਪੁੱਠਾ, ਆ ਸਾਰਾ ਕੁਝ ਪੁੱਠਾ। ਫਰਸ਼ ਦੇਖੋ, ਛੱਤ ਵੱਲ ਲੱਗਾ ਹੈ। ਆ ਵੀ ਵਾਸ਼ਿੰਗ।
ਉਹ ਵਾਸ਼ਰੂਮ ਵਿੱਚ ਉਹ ਵੀ ਪੁੱਠੇ।
ਆਹ ਕਮੋਡ ਉਲਟਾ ਹੈ।
ਪੌੜੀਆਂ ਵੀ ਪੁੱਠੀਆਂ, ਉੱਤੋਂ ਥੱਲੇ ਨੂੰ ਆਉਂਦੀਆਂ। ਪੁੱਠੇ ਆ, ਸਮਾਨ ਵੀ ਪੁੱਠਾ ਪਿਆ।
ਓਏ ਉਹ
ਆਪਣੇ ਘਰ ਸਿੱਧੇ ਨੇ, ਅਸੀਂ ਕੰਮ ਪੁੱਠੇ ਕਰਦੇ ਆਂ, ਪੁੱਠੇ ਪਾਸੇ ਤੁਰੇ ਹੋਏ ਆਂ, ਪਰ ਇੱਥੇ ਤੁਸੀਂ ਦੇਖ ਲਓ, ਘਰ ਪੁੱਠਾ ਹੈ, ਆਹ ਦੇਖ ਲਓ।
ਘਰ ਹੀ ਪੁੱਠਾ
ਸਹੀ ਗੱਲ।
ਵਾਹ ਜੀ ਵਾਹ, ਵਧੀਆ ਲੱਗਿਆ। ਚਲੋ ਇੱਕ ਵੱਖਰੀ ਜੀ। ਉਹ ਦੇਖੋ ਬ੍ਰੈਡ ਪਏ। ਚਲੋ।
ਯਾ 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 ਗੱਲ ਠੀਕ ਹੈ ਕਿ ਆਪਣੇ ਘਰ ਸਿੱਧੇ ਨੇ, ਆਪਾਂ ਕੰਮ ਪੁੱਠੇ ਕਰਨੇ ਆ।
ਹਾਂਜੀ।
ਤੇ ਇਹਦਾ ਘਰ ਪੁੱਠਾ ਹੈ, ਕੰਮ ਸਿੱਧੇ ਕਰਦਾ ਹੋਣਾ।
ਹੋ ਸਕਦਾ ਭਾਈ ਕੰਮ ਸਿੱਧੇ।
ਜਾਂ ਜਿਹੜਾ ਇੱਥੇ ਬੰਦਾ ਵੇਖਣ ਆਇਆ, ਉਹ ਸ਼ਾਇਦ ਇਹਨੂੰ ਵੇਖ ਕੇ ਸਿੱਧਾ ਹੋ ਜਾਵੇ। ਇਹ ਕੀ ਟੈਕਨੀਕ ਹੈ, ਇਹਦਾ ਲੌਜਿਕ ਕੀ ਹੈ?
ਯਾਰ ਯਾਰ ਉਹ ਕੋਈ ਉਹਨੇ ਕਿਹਾ ਸਿੱਧੇ ਤੇ ਸਾਰੇ ਹੀ ਬਣਾਉਂਦੇ ਨੇ, ਮੈਂ ਕੋਈ ਦੁਨੀਆ 'ਚ ਅਨੋਖਾ ਹੀ ਕੰਮ ਕਰਾਂ ਤੇ ਉਹਨੇ
ਹਾਂ। ਨਹੀਂ, ਮੇਰਾ ਖਿਆਲ ਹੈ ਕਿ ਜਿਹੜੀ ਉਹਨੇ ਉੱਥੇ ਸੈਟਿੰਗ ਵਗੈਰਾ ਕੀਤੀ, ਉਹ ਸਿਰਫ ਆਰਟੀਫਿਸ਼ੀਅਲ ਵਿਖਾਉਣ ਵਾਸਤੇ ਕੀਤੀ ਹੈ, ਬਾਕੀ ਯੂਜ਼ 'ਚ ਨਹੀਂ ਇਹ ਚੀਜ਼ ਆਉਂਦੀ।
ਯੂਜ਼ ਕਿਸ ਤਰ੍ਹਾਂ ਹੋ ਸਕਦਾ?
ਉਹ ਬੈੱਡ 'ਚ ਉਹ ਸੌਂ ਹੀ ਨਹੀਂ ਸਕਦਾ।
ਹਾਂਜੀ।
ਅੱਛਾ, ਦੂਸਰਾ ਇਹ ਕਿ ਉਹ ਫਰਿੱਜ ਵੀ ਉਲਟੀ ਹੈ, ਟੀ ਵੀ ਵੀ ਉਲਟਾ, ਕਮ ਉਹ ਕੰਬੋਰਡ ਜਿਹੇ ਜਿਹੜੇ ਵਾਸ਼ਰੂਮ 'ਚ ਲੱਗੇ ਨੇ, ਉਹ ਵੀ ਪੁੱਠੇ ਨੇ।
ਅਸਲ ਤੇ ਉਹਨਾਂ ਨੇ ਇਹ ਵਿਖਾਉਣ ਦੀ ਕੋਸ਼ਿਸ਼ ਕੀਤੀ ਕਿ ਅਗਰ ਦੁਨੀਆ ਪੁੱਠੀ ਹੋ ਜਾਵੇ ਤੇ ਫਿਰ ਕਿਵੇਂ ਉਹ ਬੰਦਾ ਕਿਵੇਂ ਚੱਲੇਗਾ। ਹਾਂ, ਕਿਵੇਂ ਸਿਸਟਮ ਹੋ ਸਕਦਾ ਕਿ ਅਗਰ ਪੁੱਠੀ ਹੋ ਜਾਏ।
ਹਾਂ
ਇੱਕ ਇਮੈਜੀਨੇਸ਼ਨ ਹੈ ਨਾ, ਇੱਕ ਬੰਦੇ ਦੀ ਸੋਚ ਹੈ ਕਿ ਯਾਰ ਇਹ ਵੇਖ ਨਾ, ਉਹਨੇ ਹਰ ਚੀਜ਼ ਹੀ ਉਲਟੀ ਕਰਤੀ।
ਹਾਂ
ਗੱਡੀ ਸਾਰਿਆਂ ਤੋਂ ਵੱਡੀ ਗੱਲ ਹੈ, ਗੱਡੀ ਵੀ ਪੁੱਠੀ ਖਲੋਤੀ ਛੱਤ ਨਾਲ, ਛੱਤ ਨਾਲ ਕਿ ਫਰਸ਼ ਨਾਲ, ਇਹ ਹੁਣ ਕਹਿਣ।
ਗੱਡੀ ਵੀ ਪੁੱਠੀ ਖੜੀ ਹੈ। ਉਹ ਮੇਰਾ ਖਿਆਲ ਇਹਨੇ ਪਲੇਟਾਂ ਪਲੂਟਾਂ ਨੂੰ ਨਟ ਨੁੱਟ ਨਾਲ ਕੱਸਿਆ ਹੈ ਅੰਦਰੋਂ, ਹਨਾ?
ਹੋ
ਉਹ ਇਹਨੇ ਕੱਸੀਆਂ ਹੋਈਆਂ ਹਰ ਚੀਜ਼ਾਂ। ਇੰਝ ਨਹੀਂ ਹੈ ਕਿ ਜੀ ਕਿ ਇਹ ਗ੍ਰੈਵੀਟੇਸ਼ਨਲ ਫੋਰਸ ਜਿਹੜੀ ਹੈ ਜ਼ਮੀਨ ਦੀ, ਉਹ ਤੇ ਇੱਕ ਮਿੰਟ 'ਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਥੱਲੇ ਸੱਟ ਲਏਗੀ।
ਹਾਂ। ਨਹੀਂ, ਮੇਰਾ ਖਿਆਲ ਹੈ ਇਹ ਨਾ ਅਮ, ਇਹ ਜਿਹੜੇ dhadrian ਨੇ ਨਾ, ਇਹ ਅੱਜ ਕੱਲ੍ਹ ਗਏ ਹੋਏ ਨੇ ਉੱਥੇ ਆਸਟ੍ਰੇਲੀਆ ਗਏ ਹੋਏ ਨੇ ਤੇ ਉੱਥੇ ਸ਼ਾਇਦ ਇਹ ਕੋਈ ਘਰ ਹੈ ਜਿਹਨੂੰ ਦਿਖਾ ਰਹੇ ਨੇ।
ਆਸਟ੍ਰੇਲੀਆ 'ਚ। ਹੁਣ ਕਈ ਲੋਕਾਂ ਨੇ ਕਮੈਂਟ ਕਰ ਦੇਣਾ ਕਿ dhadrian ਵਾਲਾ ਜਿਹੜਾ ਉਹ ਉਹ ਇਸ ਤਰ੍ਹਾਂ ਦਾ ਤੇ ਇਹੋ ਜਿਹੀਆਂ ਚੀਜ਼ਾਂ ਮੰਗਾਉਂਦਾ। ਅੱਗੇ ਲੋਕ ਅੱਗੇ ਕਈ ਲੋਕ ਕਹਿੰਦੇ ਨੇ ਕਿ ਯਾਰ dhadrian ਵਾਲਾ ਇੰਝ ਤੇ dhadrian ਵਾਲਾ ਉਂਝ, ਤੇ ਉਹਨਾਂ ਇੱਕ ਚੀਜ਼ ਵੀ ਉਹੋ ਜਿਹੀ ਵਿਖਾ ਤੀ ਹੈ।
ਨਹੀਂ ਯਾਰ, ਉਹਨੇ ਕਿਹਾ ਕਿ ਯਾਰ ਅਸੀਂ
ਹੁਣ ਪਤਾ ਨਹੀਂ ਕੀ ਬਣੇਗਾ। ਅੱਛਾ ਦੋਸਤੋ, ਤੁਹਾਨੂੰ ਇੱਕ ਐਸੀ ਇੰਟਰਸਟਿੰਗ ਵੀਡੀਓ ਲੱਗੀ, ਸਾਨੂੰ ਬਹੁਤ ਬਹੁਤ ਜ਼ਿਆਦਾ ਮਜ਼ਾ ਆਇਆ ਵੀਡੀਓ ਦੇਖ ਕੇ, ਜ਼ਰੂਰ ਦੱਸਿਆ ਜੇ।
ਹਟ ਗਈ।
ਅਸੀਂ ਮੇਰਾ ਖਿਆਲ ਸਾਲ ਤੋਂ ਬਾਅਦ ਇਹੋ ਜਿਹੀ ਵੀਡੀਓ ਵੇਖੀ ਤੇ ਸਾਨੂੰ ਹਾਸਾ ਆਇਆ। ਮਿਲਦੇ ਨਵੀਂ ਵੀਡੀਓ ਨਾਲ, ਅੱਲਾ ਨਿਗਹਿਬਾਨ।
ਅੱਲਾ।